ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਨ੍ਹਾਂ ਦੇ ਪੇਪਰ ਹਾਲੇ ਤੱਕ ਨਹੀਂ ਨਿਕਲੇ। ਜਿਵੇਂ ਮਤਲਬ ਕਿ ਵੀਰਾਂ ਭਰਾਵਾਂ ਨੇ ਪੇਪਰ ਭਰੇ ਸੀ, ਕਿਸੇ ਨੇ ਨੌ ਮੰਥ ਵਾਲੇ ਭਰੇ, ਕਿਸੇ ਨੇ ਸਾਲ ਵਾਲੇ ਭਰੇ ਤੇ ਕਿਸੇ ਨੇ ਡੋਮੈਸਟਿਕ ਪੇਪਰ ਭਰੇ। ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ ਉਹ ਕੀ ਕਰ ਸਕਦੇ ਆ ਹੁਣ? ਤੇ ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲੀਆਂ, ਪੇਪਰ ਨਿਕਲ ਚੁੱਕਿਆ, ਅਪੁਆਇੰਟਮੈਂਟਾਂ ਨਹੀਂ ਮਿਲੀਆਂ, ਉਹਦੇ ਬਾਰੇ ਗੱਲ ਕਰਾਂਗੇ ਕਿ ਉਹ ਕੀ ਕਰਨ ਹੁਣ, ਹੁਣ ਕਦੋਂ ਤੱਕ ਵੇਟ ਕਰਨ, ਮਤਲਬ ਕਦੋਂ ਤੱਕ ਅਪੁਆਇੰਟਮੈਂਟਾਂ ਖੋਲ੍ਹਣ ਦੇ ਚਾਂਸ ਹੈਗੇ ਆ। ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਕਰਦੇ ਹਾਂ ਗੱਲ ਪੇਪਰਾਂ ਬਾਰੇ ਕਿ ਪੇਪਰਾਂ ਦਾ ਕੀ ਪ੍ਰੋਸੈਸ ਚੱਲ ਰਿਹਾ ਵਾ। ਤਕਰੀਬਨ ਹਫਤੇ ਦੇ ਵਿੱਚ ਦੋ ਚਾਰ ਮੈਸੇਜ ਤਾਂ ਆ ਹੀ ਜਾਂਦੇ ਆ ਬੰਦਿਆਂ ਦੇ ਕਿ ਪੇਪਰ ਨਿਕਲ ਰਹੇ ਆ, ਮਤਲਬ ਕਿ ਨੌ ਮੰਥ ਵਾਲੇ ਪੇਪਰ ਵੀ ਨਿਕਲ ਰਿਹਾ ਅਤੇ ਸਾਲ ਵਾਲੇ ਪੇਪਰ ਵੀ ਨਿਕਲ ਰਿਹਾ, ਪਰ ਜ਼ਿਆਦਾ ਜਿਹੜੇ ਪੇਪਰ ਨਿਕਲ ਰਿਹਾ ਉਹ ਨੌ ਮੰਥ ਵਾਲੇ ਨਿਕਲ ਰਿਹਾ। ਪਰ ਇੰਨੇ ਵੀ ਨਹੀਂ ਜ਼ਿਆਦਾ ਕਿ ਆਪਾਂ ਕਹਿ ਦਈਏ ਕਿ ਡੇਲੀ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਪੇਪਰ ਨਿਕਲਦੇ ਪਏ, ਬਹੁਤ ਘੱਟ ਗਏ ਪੇਪਰ ਨਿਕਲਣੇ, ਕਿਉਂਕਿ ਤੁਹਾਨੂੰ ਪਤਾ ਜਿੰਨਾ ਕੋਟਾ ਹੈਗਾ ਉਹਨਾਂ ਕੋਟਾ ਪੂਰਾ ਹੋ ਗਿਆ ਵਾ, ਹੋਣ ਵਾਲਾ ਹੀ ਹੈ ਇੱਕ ਹਿਸਾਬ ਦਾ ਕਹਿ ਦਈਏ ਕਿ ਥੋੜ੍ਹਾ ਜਿਹਾ ਰਹਿ ਗਿਆ ਵਾ। ਅਤੇ ਪੇਪਰ ਦੀ ਸਪੀਡ ਬਹੁਤ ਜ਼ਿਆਦਾ ਘੱਟ ਚੁੱਕੀ ਹੈ ਹੁਣ ਨਿਕਲਣ ਵਾਲਿਆਂ ਦੀ। ਅਤੇ ਜਿਹੜੇ ਵੀਰਾਂ ਭਰਾਵਾਂ ਦੇ ਪੇਪਰ ਰਹਿ ਗਏ ਆ, ਜਿਨ੍ਹਾਂ ਦੇ ਮਤਲਬ ਕਿ ਪੇਪਰ ਹਾਲੇ ਤੱਕ ਨਿਕਲੇ ਨਹੀਂ ਆ ਜਾਂ ਲਿਸਟ 'ਚ ਨਾਮ ਨਹੀਂ ਆਇਆ ਕਹਿ ਲਓ ਹੈ ਨਾ, ਕਿ ਤੁਹਾਡੇ ਮਾਲਕ ਨੂੰ ਕੋਈ ਮੇਲ ਨਹੀਂ ਆਈ ਕਿ ਤੁਹਾਡਾ ਪੇਪਰ ਨਿਕਲ ਗਿਆ ਜਾਂ ਨਹੀਂ ਨਿਕਲੇ, ਉਹ ਵੀਰਾਂ ਭਰਾਵਾਂ ਕੀ ਕਰਨ? ਕਿਉਂਕਿ ਨੋਰਮਲੀ ਗੱਲ ਤੁਹਾਨੂੰ ਬੜੇ ਚਿਰ ਦੇ ਵੀਰ ਭਰਾ ਵੇਟ ਕਰ ਰਹੇ ਆ ਕਿ ਸਾਡੇ ਪੇਪਰ ਨਿਕਲਣ। ਜਿਨ੍ਹਾਂ ਵੀਰਾਂ ਭਰਾਵਾਂ ਦੇ ਪੇਪਰ ਨਹੀਂ ਨਿਕਲੇ, ਉਹ ਸਭ ਤੋਂ ਵਧੀਆ ਤਰੀਕਾ ਮੇਰਾ ਹੈਗਾ ਕਿ ਤੁਸੀਂ ਹਾਲੇ ਥੋੜ੍ਹੀ ਜਿਹੀ ਵੇਟ ਕਰੋ ਅਤੇ ਜੇਕਰ ਤੁਹਾਡੇ ਪੇਪਰ ਨਹੀਂ ਨਿਕਲਦੇ ਹਿੰਮਤ ਨਾ ਹਾਰੋ ਅਤੇ ਅਗਲੇ ਸਾਲ ਫੇਰ ਟਰਾਈ ਕਰੋ, ਕਿਉਂਕਿ ਅਗਲੇ ਸਾਲ ਜੇਕਰ ਕਾਨੂੰਨ ਚੇਂਜ ਹੋ ਗਏ ਤਾਂ ਅਗਲੇ ਸਾਲ ਹੋਰ ਸੌਖਾ ਹੋ ਜਾਣਾ ਵਾ ITALY 'ਚ ਪੱਕਾ ਹੋਣਾ ਕਹਿ ਦਈਏ ਆਪਾਂ, ਜਾਂ ITALY 'ਚ ਆਉਣਾ, ਜਾਂ ਆਪਾਂ ਕਹਿ ਲਈਏ ਪੇਪਰ ਭਰਨੇ, ਆਪਾਂ ਕਹਿ ਲਈਏ ਕਿ ਅਗਲੇ ਸਾਲ ਫੇਰ ਟਰਾਈ ਕਰੋ, ਕਿਉਂਕਿ ਇੱਕ ਵਾਰੀ ਜੇ ਬੰਦਾ ਟਰਾਈ ਕਰਕੇ ਛੱਡ ਜਾਂਦਾ ਵਾ ਉਹਦਾ ਕੋਈ ਫਾਇਦਾ ਨਹੀਂ ਹੈ ਜੇਕਰ ਪੇਪਰ ਨਹੀਂ ਨਿਕਲਦੇ। ਜੇਕਰ ਪਰ ਟਰਾਈ ਕਰੋ, ਜੇਕਰ ਪੇਪਰ ਤੁਹਾਡੇ ਬਣ ਜਾਣ ਗੱਲਬਾਤ ਤਾਂ ਜ਼ਿਆਦਾ ਵਧੀਆ ਵਾ। ਤੁਹਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਤੁਹਾਨੂੰ ਪੇਪਰ ਦੁਬਾਰਾ ਟਰਾਈ ਕਰਨੇ ਚਾਹੀਦੇ। ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ ਨਾ, ਉਹ ਵੀਰ ਭਰਾ ਹਾਲੇ ਤਾਂ ਵੇਟ ਕਰੋ ਜਿੰਨਾ ਚਿਰ ਤੱਕ ਪੇਪਰ ਨਿਕਲ ਆਉਂਦੇ ਆ। ਅਤੇ ਜਦੋਂ ਫਲੂਸੀ ਓਪਨ ਹੁੰਦੀ ਆ ਨਵੀਂ, ਅਤੇ ਜੇਕਰ ਪੇਪਰ ਨਹੀਂ ਨਿਕਲਦੇ ਉਹਨਾਂ ਉਹਨਾਂ ਚਿਰ ਤੱਕ, ਤਾਂ ਮੇਰੇ ਵੀਰ ਭਰਾ ਦੁਬਾਰਾ ਜ਼ਰੂਰ ਟਰਾਈ ਕਰਿਓ, ਹਿੰਮਤ ਨਾ ਹਾਰਿਓ। ਇੱਕ ਵਾਰੀ ਮੇਰੇ ਕਹਿਣ ਦੇ ਉੱਤੇ ਟਰਾਈ ਜ਼ਰੂਰ ਕਰ ਕੇ ਵੇਖਿਓ, ਸ਼ਾਇਦ ਕਈ ਵੀਰਾਂ ਭਰਾਵਾਂ ਦੇ ਜਿਹਨਾਂ ਦੇ ਪੇਪਰ ਇਸ ਸਾਲ ਨਹੀਂ ਨਿਕਲੇ, ਸ਼ਾਇਦ ਅਗਲੇ ਸਾਲ ਪੇਪਰ ਨਿਕਲ ਜਾਣ, ਠੀਕ ਆ। ਇਸ ਕਰਕੇ ਮੇਰੇ ਵੀਰ ਭਰਾ ਟਰਾਈ ਜ਼ਰੂਰ ਕਰਿਓ ਅਗਲੇ ਸਾਲ, ਅਤੇ ਬਾਕੀ ਵੇਟ ਹੀ ਕਰ ਸਕਦੇ ਆ।
ਏਜੰਟਾਂ ਨਾਲ ਲੜਨ ਦੀ ਕੋਈ ਚੱਕਰ ਨਹੀਂ, ਕਿਉਂਕਿ ਨੋਰਮਲੀ ਗੱਲ ਤੁਹਾਨੂੰ ਵੀ ਪਤਾ ਕਿ ਏਜੰਟ ਕੀ ਕਰਦੇ ਆ, ਥਾਵਾਂ ਥਾਂ ਹੁੰਦੀ ਆ ਦੋ ਬੰਦਿਆਂ ਦੀ ਕੰਮ ਪੇਪਰਾਂ ਦੀ ਅਤੇ ਭਰ ਦਸ ਦਸ ਬੰਦਿਆਂ ਦੇ ਦਿੰਦੇ, ਉਹ ਨਿਕਲਣੇ ਨੋਰਮਲੀ ਗੱਲ ਦੋ ਦੇ ਨਿਕਲਦੇ ਆ, ਬਾਕੀ ਸਾਰੇ ਵੀਰ ਭਰਾ ਉਂਝ ਹੀ ਰਹਿ ਜਾਂਦੇ ਆ। ਇਹ ਕਾਰਨ ਕਰਕੇ ਪੇਪਰ ਜਿਹੜੇ ਆ ਨਹੀਂ ਨਿਕਲਦੇ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਅਪੁਆਇੰਟਮੈਂਟਾਂ ਬਾਰੇ। ਅਪੁਆਇੰਟਮੈਂਟਾਂ ਪਿੱਛੇ ਜੇ ਓਪਨ ਹੋਈਆਂ ਸੀ, ਪਤਾ ਨਹੀਂ ਲੱਗਾ ਪਰ ਉਹਦੇ ਵਿੱਚ ਵੀ ਠੀਕ ਆ, ਇੱਦਾਂ ਹੀ ਲੰਘ ਗਈਆਂ ਅਪੁਆਇੰਟਮੈਂਟ। ਜਦੋਂ ਬੰਦ ਹੋ ਗਈਆਂ ਉਸ ਤੋਂ ਬਾਅਦ ਪਤਾ ਲੱਗਾ। ਹੁਣ ਕੋਈ ਅਪਡੇਟ ਨਹੀਂ ਹੈਗਾ ਕਿ ਕਦੋਂ ਅਪੁਆਇੰਟਮੈਂਟਾਂ ਓਪਨ ਹੋਣ। ਹੋਣ ਨੂੰ ਭਾਵੇਂ ਕੱਲ੍ਹ ਹੀ ਕਰ ਦੇਣ, ਭਾਵੇਂ ਪਰਸੋਂ ਕਰ ਦੇਣ ਅਪੁਆਇੰਟਮੈਂਟ। ਕੋਈ ਤੁਹਾਨੂੰ ਪਤਾ ਵਾ ਕਿ ਰੈਫਰੈਂਸ ਨੰਬਰ ਜਿਹੜਾ ਵਾ ਉਹ ਤਿੰਨ ਲੱਖ ਪਲੱਸ ਚਲ ਗਿਆ ITALY ਦਾ, ਜਿਸ ਕਰਕੇ ਜਿਹੜੀਆਂ ਅਪੁਆਇੰਟਮੈਂਟਾਂ ਵਾ ਉਹ ਨੋਰਮਲੀ ਗੱਲ ਥੋੜ੍ਹੀਆਂ ਜਿਹੀਆਂ ਘੱਟ ਖੋਲ੍ਹਦੇ ਆ ਹੁਣ, ਥੋੜ੍ਹਾ ਜਿਹਾ ਮਤਲਬ ਕਿ ਟਾਈਮ ਲੈ ਕੇ ਖੋਲ੍ਹਦੇ ਆ ਅਪੁਆਇੰਟਮੈਂਟਾਂ, ਠੀਕ ਆ। ਅਤੇ ਅਪੁਆਇੰਟਮੈਂਟ ਜਿਨ੍ਹਾਂ ਨੇ ਬੁੱਕ ਕੀਤੀਆਂ ਪਈਆਂ ਵਾ, ਜੇਕਰ ਤੁਹਾਨੂੰ ਕੋਈ ਮੇਲ ਨਹੀਂ ਆਈ ਰਿਜੈਕਟ ਦੀ, ਜਾਂ ਆਪਾਂ ਕਹਿ ਲਈਏ ਕਿ ਮਿਸਮੈਚ ਦੀ ਮੇਲ ਨਹੀਂ ਆਈ, ਫਿਰ ਤੁਸੀਂ ਵੇਟ ਕਰੋ, ਤੁਹਾਨੂੰ ਅਪੁਆਇੰਟਮੈਂਟ ਮਿਲਣ ਦੇ ਚਾਂਸ ਹੈਗੇ ਆ, ਠੀਕ ਆ। ਅਤੇ ਜਿਨ੍ਹਾਂ ਵੀ ਰਿਜੈਕਸ਼ਨ ਦੀਆਂ ਮੇਲਾਂ ਆਈਆਂ ਵਾ, ਉਹ ਜੇਕਰ ਵੈਬ ਫਾਰਮ ਦੁਬਾਰਾ ਤੁਹਾਨੂੰ ਮੇਲ ਆਈ ਹੈ ਅਤੇ ਵੈਬ ਫਾਰਮ ਦੁਬਾਰਾ ਭਰ ਦਿਓ, ਉਹ ਨੂਲੇ ਵਾਸਤੇ ਚੁੱਕ ਲੈਂਦੇ। ਭਾਵੇਂ ਤੁਹਾਨੂੰ ਰੈਫਰੈਂਸ ਨੰਬਰ ਦੋ ਲੱਖ ਪਲੱਸ ਹੀ ਮਿਲਿਆ ਹੋਵੇ, ਤੁਹਾਨੂੰ ਅਪੁਆਇੰਟਮੈਂਟ ਤਾਂ ਵੀ ਮਿਲ ਜਾਣੀ ਹੈ, ਕਿਉਂਕਿ ਬੜੇ ਵੀਰ ਭਰਾ ਹੈਗੇ ਆ ਜਿਨ੍ਹਾਂ ਦਾ ਰੈਫਰੈਂਸ ਨੰਬਰ ਦੋ ਲੱਖ ਪਲੱਸ ਮਿਲਿਆ ਉਹਨਾਂ ਨੂੰ ਅਤੇ ਮਿਸਮੈਚ ਦੀ ਮੇਲ ਆਈ ਸੀ ਪਹਿਲਾਂ ਉਹਨਾਂ ਨੂੰ, ਅਤੇ ਉਸ ਤੋਂ ਬਾਅਦ ਉਹਨਾਂ ਨੇ ਵੈਬ ਫਾਰਮ ਭਰਨ ਵਾਸਤੇ ਕਿਹਾ ਅਤੇ ਵੈਬ ਫਾਰਮ ਜਦੋਂ ਉਹਨਾਂ ਨੇ ਭਰਿਆ, ਆਪਣਾ ਨੂਲਾ ਉਸਦਾ ਭਰਿਆ, ਉਹਨਾਂ ਨੇ ਨੂਲਾ ਉਸਦਾ ਚੁੱਕ ਲਿਆ ਉਹਨਾਂ ਨੇ, ਅਤੇ ਉਹਨਾਂ ਨੂੰ ਵੈ ਜਿਹੜਾ ਰੈਫਰੈਂਸ ਨੰਬਰ ਮਿਲਿਆ ਦੋ ਲੱਖ ਪਲੱਸ ਦਾ ਮਿਲਿਆ ਸੀ, ਪਰ ਉਹਨਾਂ ਨੂੰ ਅਪੁਆਇੰਟਮੈਂਟ ਮਿਲ ਗਈ ਉਸੇ ਵੇਲੇ ਹੀ। ਅਕਤੂਬਰ ਦੀ ਅਪੁਆਇੰਟਮੈਂਟ ਮਿਲੀ, ਹੁਣ ਆਹੋ ਮਹੀਨੇ ਦੀ ਅਪੁਆਇੰਟਮੈਂਟ ਮਿਲੀ, ਕਿਸੇ ਨੂੰ ਪੰਦਰਾਂ ਤਰੀਕ ਦੀ ਮਿਲੀ ਹੈ, ਕਿਸੇ ਦੀ ਇੱਕੀ ਤਰੀਕ ਦੀ ਮਿਲੀ ਅਪੁਆਇੰਟਮੈਂਟ, ਇੱਦਾਂ ਮਿਲੀਆਂ ਵਾ ਵੀਰਾਂ ਭਰਾਵਾਂ ਨੂੰ ਅਪੁਆਇੰਟਮੈਂਟ। ਇਸ ਕਰਕੇ ਜਿਹੜੇ ਵੀਰ ਭਰਾ ਨੂੰ ਮਿਸਮੈਚ ਦੀਆਂ ਮੇਲਾਂ ਪਹਿਲਾਂ ਆਈਆਂ ਸੀ, ਉਹ ਚੈੱਕ ਕਰੋ ਕਿ ਤੁਹਾਨੂੰ ਮੇਲ ਜੇਕਰ ਆਈ ਹੋਵੇ ਦੂਜੇ ਦੀ ਵੈਬ ਫਾਰਮ ਦੁਬਾਰਾ ਭਰਨ ਦੀ ਮੇਲ ਆਈ, ਅਤੇ ਵੈਬ ਫਾਰਮ ਦੁਬਾਰਾ ਭਰ ਕੇ ਅਤੇ ਆਪਣੇ ਨੂਲੇ ਵਾਸਤੇ ਛੱਡ ਦਿਓ, ਤੁਹਾਨੂੰ ਅਪੁਆਇੰਟਮੈਂਟ ਮਿਲਣ ਦੇ ਚਾਂਸ ਹੈਗੇ ਆ। ਅਤੇ ਜਿਨ੍ਹਾਂ ਵੀਰਾਂ ਭਰਾਵਾਂ ਦੇ ਨੂਲੇ ਵਾਸਤੇ ਐਕਸਪਾਇਰ ਹੋ ਚੁੱਕੇ ਆ, ਉਹ ਵੀਰ ਭਰਾ ਜੇਕਰ ਤੁਹਾਡੇ ਐਕਸਪਾਇਰ ਹੋਣ ਵਾਲੇ ਆ, ਮਤਲਬ ਕਿ ਤੁਹਾਡਾ ਪੰਦਰਾਂ ਦਿਨ ਰਹਿ ਗਏ, ਅਤੇ ਪੰਦਰਾਂ ਦਿਨ ਵਾਲੀ ਅਪੁਆਇੰਟਮੈਂਟ ਜਿਹੜੀਆਂ ਓਪਨ ਹੀ ਰਹਿੰਦੀਆਂ ਵਾ, ਅਤੇ ਉਹਦੇ 'ਚ ਆਪਣੀ ਅਪੁਆਇੰਟਮੈਂਟ ਜਿਹੜੀ ਵਾ ਉਹਦੇ 'ਚ ਆਪਣੇ ਮਤਲਬ ਕਿ ਸਾਰੇ ਡਾਕੂਮੈਂਟ ਡਾਕੂਮੈਂਟ ਸੈਂਡ ਕਰ ਦਿਓ ਤਾਂ ਜੋ ਤੁਹਾਨੂੰ ਅਪੁਆਇੰਟਮੈਂਟ ਮਿਲੇ, ਤੁਹਾਡਾ ਜਿਹੜਾ ਵਾ ਕੰਮ ਪ੍ਰੋਸੈਸ ਅੱਗੇ ਚੱਲੇ। ਅਤੇ ਬਾਕੀ ਜੇਕਰ ਕੋਈ ਹੋਰ ਗੱਲਬਾਤ ਹੋਊਗੀ ਅਪੁਆਇੰਟਮੈਂਟਾਂ ਬਾਰੇ ਜਾਂ ਪੇਪਰਾਂ ਬਾਰੇ ਕੋਈ ਹੋਰ ਅਪਡੇਟ ਆਊਗੀ, ਕਿਉਂਕਿ ਹੁਣ ਚੱਲ ਰਹੀ ਆ ਕਿ ਨਵੀਂ ਫਲੂਸੀ ਦੇ ਵੀ ਕੁਝ ਕਾਨੂੰਨ ਚੇਂਜ ਹੋਣੇ ਆ, ਜੇ ਕੋਈ ਕੁਛ ਕਾਨੂੰਨ ਚੇਂਜ ਹੋਣਗੇ ਆਪਾਂ ਨੈਕਸਟ ਵੀਡੀਓ 'ਚ ਪਾ ਕੇ ਤੁਹਾਨੂੰ ਜ਼ਰੂਰ ਦੱਸਾਂਗੇ। ਅਤੇ ਇਸ ਵੀਡੀਓ ਵਿੱਚ ਸਿਰਫ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।